goldy brar, lawrence bishnoi, Perry ਦਾ ਕਤਲ ਹੋਣਾ, harry boxer, goldy brar ਦਾ ਪਿਛਲੇ ਹਫਤੇ ਇੱਕ ਆਡੀਓ ਆਉਣਾ, ਜਿਸ ਦੀ ਚੈਨਲ ਜਿਹੜੀ ਹੈ ਉਹ ਪੁਸ਼ਟੀ ਨਹੀਂ ਕਰਦਾ, ਜਿਸ ਦੇ ਵਿੱਚ ਗੋਲਡੀ ਬਰਾੜ ਨੇ ਪੈਰੀ ਦਾ ਕਤਲ ਦਾ ਜਿਹੜਾ ਹੈ ਉਹ ਕਸੂਰਵਾਰ lawrence bishnoi ਨੂੰ ਮੰਨਿਆ ਅਤੇ ਇਸ ਦਾ ਬਦਲਾ ਲੈਣ ਦੀ ਗੱਲ ਕਹੀ, ਜਿਸ ਤੋਂ ਬਾਅਦ harry boxer ਪਿਕਚਰ ਦੇ ਵਿੱਚ ਆਉਂਦੇ ਨੇ। harry boxer ਨੇ ਉਹ ਸਮਾਂ ਗੋਲਡੀ ਬਰਾੜ ਨੂੰ ਆਪਣੀ ਆਡੀਓ ਦੇ ਵਿੱਚ ਯਾਦ ਕਰਵਾਇਆ ਜਦੋਂ ਗੋਲਡੀ ਬਰਾੜ harry boxer ਹੋਣਾ ਕੋ ਸਿੱਖਿਆ ਕਰਦਾ ਸੀਗਾ। ਔਰ ਇਸ ਸਭ ਦੇ ਬਾਅਦ ਇੱਕ ਨਵਾਂ ਗੋਲਡੀ ਬਰਾੜ ਦਾ ਆਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਕੁਝ ਕਮਿਊਨੀਕੇਸ਼ਨ ਗੈਪ, ਕਿਉਂਕਿ ਕਿਸੇ ਵੇਲੇ ਇਹ ਸਾਰੇ ਯਾਰ ਹੋਇਆ ਕਰਦੇ ਸੀਗੇ, ਭਰਾ ਹੋਇਆ ਕਰਦੇ ਸੀ, ਔਰ ਭਰਾ ਭਰਾ ਦਾ ਦੁਸ਼ਮਣ ਜਿਹੜਾ ਹੈ ਉਹ ਕਿੱਦਾਂ ਬਣ ਗਿਆ, ਇਸ ਦਾ ਇਸ ਆਡੀਓ ਦੇ ਵਿੱਚ ਲੱਗ ਰਿਹਾ ਕਿ ਉਹ ਕਲੈਰੀਫਿਕੇਸ਼ਨ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਹਾਲਾਂਕਿ ਉਹਨਾਂ ਨੇ ਸਾਫ਼ ਤੌਰ ਤੇ ਨਹੀਂ ਕਿਹਾ, ਪਰ ਉਹਨਾਂ ਨੇ ਇੰਨੀ ਗੱਲ ਜ਼ਰੂਰ ਕਹੀ ਹੈ ਕਿ ਜਿਹੜੇ ਨਵੇਂ ਗੈਂਗਸਟਰਸ ਦੇ ਨਾਮ ਇਸ ਆਡੀਓ ਦੇ ਵਿੱਚ ਸਾਹਮਣੇ ਆ ਰਹੇ ਨੇ, ਇਹਨਾਂ ਦੇ ਕਰਕੇ ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਜਿਹੜਾ ਹੈ lawrence bishnoi ਔਰ ਗੋਲਡੀ ਬਰਾੜ ਦੇ ਵਿੱਚ ਪਿਆ ਹੈ, ਜਿਸ ਦੇ ਨਾਲ ਸ਼ਾਇਦ lawrence bishnoi ਨੇ ਕੁਝ ਸੋਚਿਆ ਹੋਵੇਗਾ, ਜਿਸ ਤੋਂ ਬਾਅਦ ਜਿਹੜਾ ਹੈ ਪੈਰੀ ਦਾ ਕਤਲ ਹੋ ਜਾਂਦਾ ਹੈ। ਹਾਲਾਂਕਿ ਚੈਨਲ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ ਹੈ। ਤੁਸੀਂ ਇਹ ਲੇਟੈਸਟ ਆਡੀਓ ਸੁਣ ਕੇ ਆਪਣੇ ਵਿਚਾਰ ਜਿਹੜੇ ਨੇ ਉਹ ਸਾਨੂੰ ਕਮੈਂਟ ਸੈਕਸ਼ਨ ਵਿੱਚ ਦੱਸ ਸਕਦੇ ਹੋ। Thank you very much.
Brar. ਮੈਂ ਕੁਝ ਗੱਲਾਂ ਕਲੀਅਰ ਕਰਨਾ ਚਾਹੁੰਦਾ, ਜਿਹੜਾ ਆਹ ਪੈਰੀ ਵਾਲਾ ਜਿਹੜਾ ਮੁੱਦਾ ਚੱਲ ਰਿਹਾ ਉਹਦੇ ਰਿਗਾਰਡਿੰਗ। ਪੈਰੀ ਨੇ ਜਿਹੜੀ ਇਹ 3 ਮਿੰਟ ਦੀ ਰਿਕਾਰਡਿੰਗ ਕੀਤੀ ਹੈ, ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟਹਿਲੇ ਨੂੰ ਭੇਜੀ ਸੀ। ਵਿੱਕੀ ਟਹਿਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ 2-3 ਮਿੰਟ ਗੱਲ ਹੋਈ ਹੈ, ਇਹ ਜ਼ਿਆਦਾ ਵਿੱਕੀ ਟਹਿਲੇ ਬਾਰੇ ਗੱਲ ਹੋ ਰਹੀ ਹੈ ਵੀ ਲਾਰੈਂਸ ਨੇ ਵਿੱਕੀ ਟਹਿਲੇ ਲਈ ਇਹ ਮੈਸੇਜ ਪਾਸ ਕੀਤਾ, ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਵਿੱਕੀ ਨਾਲ ਗੱਲ ਕਰਨੀ ਹੈ, ਤਾਂ ਹੀ ਪੈਰੀ ਨੇ ਫੋਨ ਚੱਕਦੇ ਸਾਰ ਹੀ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਜ਼ it is Vicky ਟਹਿਲੇ ਨੂੰ ਫਾਰਵਰਡ ਕਰ ਦੂੰਗਾ ਜਿੰਨੀ ਕੁ ਉਹਦੇ ਬਾਰੇ ਗੱਲ ਹੋਈ ਆ। ਉਹਨੇ ਗੱਲ ਉਸ ਤੋਂ ਬਾਅਦ ਚ ਕਰਨੀ ਨਾ ਕਰਨੀ ਉਹਦੀ ਮਰਜ਼ੀ ਆ। ਵਿੱਕੀ ਟਹਿਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਹਾ ਸੀ ਜਾਂ ਕਹਿ ਰਿਹਾ ਸੀ ਵੀ ਹਾਂ ਵੀ ਅਸੀਂ ਮਾਰ ਦਿਆਂਗੇ ਉਹਨੂੰ ਜਾਂ ਬਦਲਾ ਲਵਾਂਗੇ ਸੀਪੇ ਦਾ, ਕਿਉਂਕਿ ਲਾਰੈਂਸ ਦੇ ਮਨ 'ਚ ਇਹ ਮਿਸਅੰਡਰਸਟੈਂਡਿੰਗ ਹੈ ਵੀ ਕਿਤੇ ਵਿੱਕੀ ਟਹਿਲੇ ਦੇ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ 'ਚ, ਪਰ ਸੀਪੇ ਵਾਲੇ ਕੰਮ 'ਚ ਵਿੱਕੀ ਟਹਿਲੇ ਦੀ ਕੋਈ ਇਨਵੋਲਵਮੈਂਟ ਨਹੀਂ। ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਤੇ ਉਹ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ। ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ, ਤੇ ਮਣੀ ਤੇ ਵਿੱਕੀ ਟਹਿਲਾ ਬਈ ਆਪਸ 'ਚ ਕਾਲਜ ਟਾਈਮ ਦੇ ਦੋਸਤ ਨੇ। ਮਣੀ ਦੀ ਜਦੋਂ ਕਿਤੇ ਵਿੱਕੀ ਟਹਿਲੇ ਨਾਲ ਗੱਲ ਹੁੰਦੀ ਹੋਣੀ ਹੈ ਕੋਈ 2-3 ਮਹੀਨੇ ਪਹਿਲਾਂ, ਉਹਨੇ ਦੱਸਿਆ ਹੋਣਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਵੀ ਉਹ ਮੇਰੇ ਘਰੇ ਰਹਿੰਦਾ ਪਿਆ। ਤੇ ਵਿੱਕੀ ਟਹਿਲੇ ਨੇ ਮਣੀ ਨੂੰ ਅਵੇਅਰ ਕੀਤਾ ਕਿ ਸੀਪਾ ਕੋਈ ਬੰਦਾ ਏਡਾ ਵਧੀਆ ਨਹੀਂ, ਇਹ ਪੁਲਿਸ ਦਾ ਮੁਖਬਰ ਟਾਈਪ ਬੰਦਾ, ਅਸੀਂ ਇਹ ਜੇਲ੍ਹਾਂ 'ਚ ਇਹਨਾਂ ਨੂੰ ਵੇਖਿਆ ਕਿੱਦਾਂ ਦੇ ਕਿਰਦਾਰ ਦੇ ਬੰਦੇ ਨੇ, ਇਹ ਤੇਰੇ ਘਰੇ ਰਹਿ ਕੇ ਤੇਰੀ ਸਾਰਾ ਭੇਤ ਲੈ ਕੇ ਤੇਰਾ ਪੁਲਿਸ ਨੂੰ ਦੇਣਗੇ ਤੇ ਐਵੇਂ ਕੱਲ ਨੂੰ ਤੈਨੂੰ ਤੰਗ ਹੀ ਕਰਨਗੇ, ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਕਰ ਵੀ ਤੈਨੂੰ ਵਧੀਆ ਬੰਦਾ ਨਹੀਂ, ਇਹ ਤੇਰੇ ਨਾਲ ਰਹਿਣ ਵਾਲਾ ਬੰਦਾ ਨਹੀਂਗਾ। ਤੇ ਇਹ ਗੱਲ ਸਮਹਾਉ ਸੀਪੇ ਤੱਕ ਚੱਲ ਗਈ ਵੀ ਵਿੱਕੀ ਟਹਿਲੇ ਨੇ ਮਨੀ ਕੋਲੇ ਆ ਗੱਲ ਕੀਤੀ ਹੈ ਤੇ ਸੀਪੇ ਨੇ ਲਾਰੈਂਸ ਕੋਲੇ ਕੀਤੀ ਹੋਣੀ ਹੈ। ਤੇ ਹੁਣ ਜਦੋਂ ਸੀਪਾ ਮਰ ਗਿਆ ਤੇ ਲਾਰੈਂਸ ਨੂੰ ਐਂ ਲੱਗ ਰਿਹਾ ਵੀ ਵਿੱਕੀ ਟਹਿਲੇ ਦਾ ਵੀ ਵਿੱਚ ਕੋਈ ਸੀਗਾ ਜਾਂ ਨਹੀਂ ਸੀਗਾ। ਅਸੀਂ ਇਵਨ ਕਿ ਮੈਂ ਵੀ ਮਨੀ ਨੂੰ ਫੋਨ ਕੀਤਾ ਸੀ, ਮੈਂ ਵੀ ਮਨੀ ਨੂੰ ਅਵੇਅਰ ਕੀਤਾ ਸੀ ਵੀ ਮਨੀ, ਤੂੰ ਇਹਦੇ ਨਾਲ ਦੁਬਈ ਤੁਰਿਆ ਫਿਰਦਾ ਨਾ, ਮਨੀ ਤੇਰੇ ਨਾਲ ਸਾਡਾ ਕੋਈ ਰੌਲਾ ਨਹੀਂ, ਅਸੀਂ ਯਾਰ ਕਿਸੇ ਨੂੰ ਨਜਾਇਜ਼ ਨਹੀਂ ਮਾਰਨਾ ਚਾਹੁੰਦੇ, ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਰੱਖ, ਸੀਪੇ ਨੂੰ ਅਸੀਂ ਮਾਰਨਾ ਹੀ ਮਾਰਨਾ ਹੈ। ਅਸੀਂ ਮਨੀ ਨੂੰ ਵੀ ਇਹ ਗੱਲ ਕਹਿਤੀ ਸੀ ਪਹਿਲਾਂ, ਠੀਕ ਹੈ, ਇਹ ਗੱਲ ਮਨੀ ਗਵਾਹ ਹੈ ਇਸ ਗੱਲ ਦਾ। ਆਪਾਂ ਬਾਈ ਜੀ ਨਾ ਤਾਂ ਬੰਦਾ ਕਦੇ ਕੋਈ ਨਜਾਇਜ਼ ਮਾਰਿਆ, ਨਾ ਕਦੇ ਮਾਰੀਏ। ਸਾਡੀ ਲਾਰੈਂਸ ਨਾਲ ਵੀ ਇਹਨਾਂ ਗੱਲਾਂ ਤੋਂ ਫਿੱਕ ਸ਼ੁਰੂ ਹੋਈ ਸੀ।